ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਾਡੇ YouTube channel ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਆਸ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਪਿੰਡ shahbazpur, ਜਿਸ ਸਥਾਨ ਦੇ ਉੱਪਰ ਧੰਨ ਧੰਨ ਬਾਬਾ ਸੁਰਜਨ ਸਾਹਿਬ ਜੀ ਗੁਰਦੁਆਰਾ ਸਥਿਤ ਆ। ਅੱਜ ਆਪਾਂ ਤੁਹਾਨੂੰ ਨਾਲੇ ਕਰਾਵਾਂਗੇ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਨਾਲ ਹੀ ਉਸ ਸਥਾਨ ਤੇ ਅੱਜ ਮੇਲਾ ਵੀ ਆ ਤੇ ਆਪਾਂ ਤੁਹਾਨੂੰ ਮੇਲਾ ਵੀ ਦਿਖਾਉਣਾ ਆ। ਤੇ ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅਸੀਂ ਇਦਾਂ ਹੀ ਤੁਹਾਡੇ ਵਾਸਤੇ ਨਵੀਆਂ-ਨਵੀਆਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ, ਨਾਲੇ ਆਪਾਂ ਗੁਰਦੁਆਰੇ ਦੇ ਦਰਸ਼ਨ ਕਰਦੇ ਹਾਂ ਤੇ ਨਾਲ ਹੀ ਆਪਾਂ ਦੇਖਦੇ ਹਾਂ ਮੇਲਾ।
ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਪਿੰਡ shahbazpur ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ। ਤੇ ਸੜਕਾਂ ਦੇ ਉੱਪਰ ਤੁਸੀਂ ਆਲੇ ਦੁਆਲੇ ਦੇਖ ਸਕਦੇ ਗੱਡੀਆਂ ਲੱਗੀਆਂ ਹੋਈਆਂ ਵਾ, ਪਾਰਕਿੰਗ ਵੀ ਜਿਹੜੀ ਫੁੱਲ ਹੋ ਗਈ ਸਵੇਰੇ ਹੀ। ਹੁਣ ਆਪਾਂ ਆ ਗਏ ਹਾਂ ਜੀ ਮੇਨ ਗੇਟ ਉੱਪਰ ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਕੋਲ। ਤੇ ਸੰਗਤਾਂ ਤੁਸੀਂ ਦੇਖ ਸਕਦੇ ਜੇ, ਬਹੁਤ ਹੀ ਇਕੱਠ ਹੋਇਆ ਸੰਗਤਾਂ ਦਾ, ਬੜੀ ਹੀ ਧੂਮ-ਧਾਮ ਨਾਲ ਸੰਗਤਾਂ ਬਾਬਾ ਜੀ ਦਾ ਜਿਹੜਾ ਮੇਲਾ ਉਹ ਮਨਾਉਂਦੀਆਂ ਨੇ, ਤੁਸੀਂ ਦੇਖ ਸਕਦੇ ਜੇ। ਬਾਬਾ ਸੁਰਜਨ ਸਾਹਿਬ ਜੀ ਗੁਰੂ ਅਰਜਨ ਦੇਵ ਜੀ ਦੇ ਸੇਵਕ ਸੀ ਤੇ ਆਪਾਂ ਤੁਹਾਨੂੰ ਉਹਨਾਂ ਦੇ ਅੱਜ ਗੁਰਦੁਆਰਾ ਸਾਹਿਬ ਦੇ ਕਰਵਾਉਣੇ ਆ ਦਰਸ਼ਨ, ਜੋ ਕਿ ਪਿੰਡ shahbazpur ਜ਼ਿਲ੍ਹਾ ਤਰਨਤਾਰਨ ਦੇ ਵਿੱਚ ਸਥਿਤ ਆ। ਤੇ ਸਭ ਤੋਂ ਪਹਿਲਾਂ ਆਪਾਂ ਜੋੜੇ ਜਮ੍ਹਾਂ ਕਰਾਉਣੇ ਆ ਜੋੜਾ ਘਰ ਵਿੱਚ ਤੇ ਫਿਰ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦਰਬਾਰ ਦੇ ਅੰਦਰ ਤੇ ਨਾਲੇ ਗੁਰਦੁਆਰਾ ਸਾਹਿਬ ਦਿਖਾਉਣੇ ਆ। ਆਹ ਤੁਸੀਂ ਦੇਖ ਸਕਦੇ ਜੋੜਾ ਘਰ, ਸੰਗਤਾਂ ਸੇਵਾ ਵੀ ਕਰ ਰਹੀਆਂ ਬਹੁਤ ਵੱਧ ਚੜ੍ਹ ਕੇ ਆਪਣੀਆਂ। ਆਹ ਤੁਸੀਂ ਇਮਾਰਤ ਦੇਖ ਸਕਦੇ ਗੁਰਦੁਆਰਾ ਸਾਹਿਬ ਦੀ, ਬਹੁਤ ਹੀ ਸੋਹਣੀ ਬਣੀ ਹੋਈ। ਤੇ ਪਹਿਲਾਂ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਸਰੋਵਰ ਤੇ, ਤੇ ਫਿਰ ਆਪਾਂ ਚੱਲਦੇ ਹਾਂ ਦਰਬਾਰ ਦੇ ਅੰਦਰ। ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਸਰੋਵਰ ਤੇ। ਤੁਸੀਂ ਦੇਖ ਸਕਦੇ ਜੇ ਬਹੁਤ ਹੀ ਵਧੀਆ ਰੁੱਖ ਵੀ ਲੱਗੇ ਹੋਏ ਚਾਰੇ ਪਾਸੇ ਤੇ ਗਰਮੀ ਵੀ ਬਹੁਤ ਆ ਤੇ ਹਾਲੇ ਸੁਬਾਹ ਦਾ ਹੀ ਟਾਈਮ ਆ ਤੇ ਤੁਸੀਂ ਵੇਖ ਸਕਦੇ ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਦਰਬਾਰ ਦੇ ਅੰਦਰ। ਬਹੁਤ ਹੀ ਸੋਹਣੀ ਸਜਾਵਟ ਹੋਈ ਆ, ਤੁਸੀਂ ਦੇਖ ਸਕਦੇ ਦਰਬਾਰ ਦੇ ਅੰਦਰ।
ਲਓ ਜੀ, ਹੁਣ ਆਪਾਂ ਦਰਸ਼ਨ ਕਰਕੇ ਆ ਗਏ ਹਾਂ ਬਾਹਰ। ਤੁਸੀਂ ਦੇਖ ਸਕਦੇ ਜੇ ਬਾਬਾ ਜੀ ਉਹਨਾਂ ਨੇ ਕਿੰਨੀ ਸੋਹਣੀ ਸਜਾਵਟ ਕੀਤੀ ਹੈ ਦਰਬਾਰ ਦੇ ਅੰਦਰ, ਤੇ ਸੰਗਤਾਂ ਵੀ ਬਹੁਤ ਦੂਰੋਂ ਦੂਰੋਂ ਹੁੰਮ ਹੁਮਾ ਕੇ ਇਸ ਸਥਾਨ ਦੇ ਉੱਪਰ ਪਹੁੰਚਦੀਆਂ ਨੇ। ਤੁਸੀਂ ਦੇਖ ਸਕਦੇ ਜੇ ਬਹੁਤ ਹੀ ਸ਼ਰਧਾ ਭਾਵਨਾ ਲੈ ਕੇ ਸੰਗਤ ਆਉਂਦੀ ਆ। ਦੀਵਾਨ ਵੀ ਬਹੁਤ ਸੋਹਣੇ ਲੱਗਦੇ ਆ ਇਸ ਸਥਾਨ ਦੇ ਉੱਪਰ। ਆਪਾਂ ਤੁਹਾਨੂੰ ਉੱਧਰ ਵੀ ਦੀਵਾਨ ਹਾਲ ਦੇ ਵਿੱਚ ਵੀ ਲੈ ਕੇ ਜਾਵਾਂਗੇ। ਇੱਧਰ ਤੁਸੀਂ ਦੇਖ ਸਕਦੇ ਜੇ ਲੰਗਰ ਦਾ ਪ੍ਰਬੰਧ ਇਹਦੇ ਵਾਲੀ ਸਾਈਡ ਆ। ਇੱਧਰ ਸੰਗਤਾਂ ਸੇਵਾ ਕਰ ਰਹੀਆਂ ਨੇ। ਤੁਸੀਂ ਦੇਖ ਸਕਦੇ ਜੇ ਬੀਬੀਆਂ ਸੇਵਾ ਕਰਦੀਆਂ ਹੋਈਆਂ ਇੱਧਰ। ਤੇ ਇੱਧਰ ਵਾਲੀ ਸਾਈਡ ਸੰਗਤ ਜੀ ਭਾਂਡਿਆਂ ਦੀ ਸੇਵਾ ਚੱਲ ਰਹੀ ਆ। ਤੁਸੀਂ ਦੇਖ ਸਕਦੇ ਹੋ ਸੰਗਤਾਂ ਸੇਵਾ ਕਰ ਰਹੀਆਂ ਭਾਂਡਿਆਂ ਦੀਆਂ, ਬਰਤਨਾਂ ਦੀਆਂ, ਤੇ ਉੱਧਰ ਬੀਬੀਆਂ ਲੋਅ ਦੇ ਉੱਪਰ ਸੇਵਾ ਨਿਭਾ ਰਹੀਆਂ ਨੇ ਆਪਣੀ ਆਪਣੀ। ਤੇ ਇੱਧਰ ਵਾਲੀ ਸਾਈਡ ਸੰਗਤ ਦੀ ਲੰਗਰ ਦਾ ਪ੍ਰਬੰਧ ਕੀਤਾ ਹੋਇਆ ਸੰਗਤ ਵਾਸਤੇ। ਬਹੁਤ ਹੀ ਸੋਹਣਾ ਪ੍ਰਬੰਧ ਕੀਤਾ ਹੋਇਆ ਚਾਨਣੀਆਂ ਲਾ ਕੇ। ਤੇ ਇੱਧਰ ਤੁਸੀਂ ਗੁਰੂ ਘਰ ਦੀ ਇਮਾਰਤ ਦੇਖ ਸਕਦੇ ਜੇ, ਬਹੁਤ ਹੀ ਸੁੰਦਰ ਬਣੀ ਹੋਈ। ਇੱਥੋਂ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦੀਵਾਨ ਹਾਲ ਵਾਲੀ ਸਾਈਡ।
ਲਓ ਜੀ ਸੰਗਤ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਦੀਵਾਨ ਹਾਲ ਵਾਲੀ ਸਾਈਡ। ਇੱਥੇ ਦੀਵਾਨ ਲੱਗੂਗਾ ਅੱਜ। ਬਹੁਤ ਹੀ ਸੋਹਣੀਆਂ ਤਿਆਰੀਆਂ ਕੀਤੀਆਂ ਹੋਈਆਂ ਨੇ, ਦੇਖ ਸਕਦੇ ਜੇ। ਆ ਗੇਟ ਬਣਾਇਆ ਹੋਇਆ ਬਹੁਤ ਹੀ ਸੋਹਣਾ। ਤੇ ਕੋਈ ਸੰਗਤਾਂ ਦੇਖ ਸਕਦੇ ਹਾਲੇ ਤਿਆਰੀਆਂ ਚੱਲ ਰਹੀਆਂ ਨੇ ਤੇ ਪਹਿਲਾਂ ਹੀ ਆ ਕੇ ਇੱਧਰ ਬੈਠ ਚੁੱਕੀਆਂ ਨੇ। ਹੁਣ ਆਪਾਂ ਤੁਹਾਨੂੰ ਕੋਲ ਜਾ ਕੇ ਲਾਗੋਂ ਵੀ ਵਿਖਾਉਣੇ ਆ। ਗਰਮੀ ਵੀ ਬਹੁਤ, ਇਸ ਕਰਕੇ ਪ੍ਰਬੰਧ ਵੀ ਬਹੁਤ ਵਧੀਆ ਹੋਇਆ। ਦੇਖ ਸਕਦੇ ਕੂਲਰ ਲੱਗੇ ਹੋਏ ਨੇ, ਪੱਖੇ ਵੀ ਲੱਗੇ ਹੋਏ ਨੇ। ਧੰਨ ਧੰਨ ਬਾਬਾ ਸੁਰਜਨ ਸਾਹਿਬ ਜੀ। ਬਹੁਤ ਹੀ ਸੋਹਣੀ ਦੇਖ ਸਕਦੇ ਤੁਸੀਂ ਸਜਾਵਟ ਕੀਤੀ ਹੋਈ ਆ ਬਾਬਾ ਜੀ ਹੋਣਾਂ ਨੇ। ਵੀਰ ਹਾਲੇ ਵੀ ਲੱਗੇ ਆ ਸਜਾਵਟ ਕਰਦੇ, ਤੁਸੀਂ ਦੇਖ ਸਕਦੇ ਜੇ। ਇੱਧਰ ਦੀਵਾਨ ਹਾਲ ਤੋਂ ਹੋ ਗਿਆ, ਆਪਾਂ ਤੁਹਾਨੂੰ ਫਿਰ ਉੱਧਰ ਗੁਰਦੁਆਰੇ ਵਾਲੀ ਸਾਈਡ ਲੈ ਕੇ ਚੱਲਦੇ ਹਾਂ। ਸਾਰਾ ਗੁਰਦੁਆਰਾ ਸਾਹਿਬ ਦਿਖਾਉਣੇ ਆ ਤੁਹਾਨੂੰ। ਦੂਰੋਂ ਦੂਰੋਂ ਸੰਗਤਾਂ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ। ਸਰਾਂ ਵੀ ਮੌਜੂਦ ਆ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਇੱਧਰ ਤੁਸੀਂ ਦੇਖ ਸਕਦੇ ਸ਼ਰਦਾਈ ਦੀ ਜਿਹੜੀ ਉਹ ਛਬੀਲ ਆ, ਉਹ ਲੱਗੀ ਹੋਈ ਆ। ਸ਼ਰਦਾਈ ਛਕਾ ਰਹੇ ਆ ਬਾਬਾ ਜੀ ਸਭ ਨੂੰ, ਆਈਆਂ ਹੋਈਆਂ ਸੰਗਤਾਂ ਨੂੰ। ਤੇ ਆਪਾਂ ਵੀ ਛਕਦੇ ਹਾਂ, ਨਾਲੇ ਤੁਹਾਨੂੰ ਦਿਖਾਉਣੇ ਆ ਇੱਥੇ। ਗਰਮੀ ਬਹੁਤ ਹੋਣ ਕਰਕੇ ਛਬੀਲਾਂ ਵੀ ਬਹੁਤ ਲੱਗੀਆਂ ਹੋਈਆਂ ਨੇ ਬਾਹਰ ਵੀ, ਗੁਰਦੁਆਰਾ ਸਾਹਿਬ ਦੇ ਅੰਦਰ ਵੀ। ਬਾਹਰ ਵੀ ਆਪਾਂ ਤੁਹਾਨੂੰ ਵਿਖਾਉਣੇ ਆ। ਇਹ ਗੁਰਦੁਆਰਾ ਸਾਹਿਬ ਦੇ ਅੰਦਰ ਲੱਗੀ ਹੋਈ ਆ ਸ਼ਰਦਾਈ ਦੀ।
ਲਓ ਜੀ, ਇੱਧਰ ਲੱਗਾ ਹੋਇਆ ਜੀ ਚਾਹ ਪਕੌੜਿਆਂ ਦਾ ਲੰਗਰ, ਜੋ ਗੁਰਦੁਆਰੇ ਸਾਹਿਬ ਦਾ ਲੰਗਰ ਹਾਲ ਆ ਇਹ। ਸੰਗਤਾਂ ਛਕ ਰਹੀਆਂ ਨੇ ਜੀ ਚਾਹ ਪਕੌੜੇ ਪੰਗਤਾਂ ਵਿੱਚ ਬੈਠ ਕੇ ਆਰਾਮ ਨਾਲ, ਤੁਸੀਂ ਦੇਖ ਸਕਦੇ ਜੇ। ਤੇ ਇੱਥੋਂ ਬਾਅਦ ਆਪਾਂ ਤੁਹਾਨੂੰ ਹੁਣ ਸਾਰਾ ਮੇਲਾ ਵੀ ਵਿਖਾਵਾਂਗੇ, ਜੋ ਜੋ ਬਾਜ਼ਾਰ ਦੇ ਵਿੱਚ ਲੱਗਾ ਹੋਇਆ ਵਾ, ਦੁਕਾਨਾਂ ਛਬੀਲਾਂ ਬਾਹਰ ਲੱਗੀਆਂ ਹੋਈਆਂ, ਉਹ ਵੀ ਤੁਹਾਨੂੰ ਦਿਖਾਉਣੇ ਆ ਆਪਾਂ। ਬਹੁਤ ਹੀ ਵੱਡਾ ਮੇਲਾ ਲੱਗਦਾ ਇਸ ਸਥਾਨ ਦੇ ਉੱਪਰ, ਤੁਹਾਨੂੰ ਦਿਖਾਉਣੇ ਆ ਆਪਾਂ। ਲਓ ਜੀ, ਹੁਣ ਆਪਾਂ ਗੁਰੂ ਘਰ ਦੇ ਕਰ ਲਿਆ ਦਰਸ਼ਨ ਤੇ ਹੁਣ ਆਪਾਂ ਤੁਹਾਨੂੰ ਬਾਜ਼ਾਰ ਦਿਖਾਉਣੇ ਆ ਮੇਲੇ ਵਾਲਾ। ਇਹ ਦੁਕਾਨਾਂ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਲੱਗੀਆਂ ਹੋਈਆਂ ਵਾ ਦੋ। ਰੁਮਾਲ ਵਗੈਰਾ, ਕੜੇ, ਸਿਮਰਨ, ਸ਼੍ਰੀ ਸਾਹਿਬ। ਤੇ ਇੱਧਰ ਨਾਲ ਹੀ ਲਾਗੇ ਸਕੂਲ ਆ, ਉੱਥੇ ਲੰਗਰ ਬਣਾਉਣ ਦੀ ਸੇਵਾ ਚੱਲ ਰਹੀ ਆ, ਤੁਸੀਂ ਦੇਖ ਸਕਦੇ ਜੇ। ਗੁਰਦੁਆਰਾ ਸਾਹਿਬ ਦੇ ਨਾਲ ਹੀ ਗੇਟ ਆ ਸਕੂਲ ਦਾ ਤੇ ਉੱਥੇ ਸੰਗਤਾਂ ਲੰਗਰ ਜਿਹੜੀ ਪਕਾਉਣ ਦੀ ਸੇਵਾ ਉਹ ਚੱਲ ਰਹੀ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਬਾਹਰ ਬਾਜ਼ਾਰ ਵਾਲੀ ਸਾਈਡ। ਗੁਰਦੁਆਰਾ ਸਾਹਿਬ ਦੇ ਦਰਸ਼ਨ ਆਪਾਂ ਕਰ ਲਏ ਆ। ਬੱਚੇ ਦੇਖ ਸਕਦੇ ਤੁਸੀਂ ਖੇਡ ਰਹੇ। ਇੱਧਰ ਵੀ ਛਬੀਲ ਲੱਗੀ ਹੋਈ ਆ ਸੰਗਤ ਜੀ, ਤੇ ਇੱਕ ਅੱਗੇ ਵੀ ਲੱਗੀ ਹੋਈ ਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਗੁਰਦੁਆਰਾ ਸਾਹਿਬ ਦੇ ਅੰਦਰ ਤਾਂ ਲੱਗੀਆਂ ਹੀ ਹੋਈਆਂ ਛਬੀਲਾਂ, ਬਾਹਰ ਵੀ ਬਹੁਤ ਸੰਗਤਾਂ ਨੇ ਛਬੀਲਾਂ ਲਾਈਆਂ ਹੋਈਆਂ ਗਰਮੀ ਦਾ ਕਰਕੇ। ਤੁਸੀਂ ਦੇਖ ਸਕਦੇ ਸੇਵਾਦਾਰ ਸੇਵਾ ਕਰਦੇ ਹੋਏ ਛਬੀਲ ਦੀ। ਇੱਧਰ ਤੁਸੀਂ ਖਿਡੌਣਿਆਂ ਦੀਆਂ ਜਿਹੜੀਆਂ ਦੁਕਾਨਾਂ ਉਹ ਦੇਖ ਸਕਦੇ ਜੇ। ਇੱਧਰ ਬੱਚੇ ਆਪਣਾ ਹੀ ਮਸਤੀ ਵਿੱਚ ਖੇਡ ਰਹੇ। ਤੇ ਇੱਧਰ ਵੀ ਵੀਰ ਜੀ ਦੇਖੋ ਤੁਸੀਂ ਛਬੀਲ ਲੱਗੀ ਹੋਈ ਆ, ਬਹੁਤ ਛਬੀਲਾਂ ਲੱਗੀਆਂ ਹੋਈਆਂ ਗੁਰਦੁਆਰਾ ਸਾਹਿਬ ਦੇ ਬਾਹਰ ਵੀ।
ਇਹ ਦਿਆਲਪੁਰ ਤੋਂ ਜਦੋਂ ਆਪਾਂ ਤਰਨ ਤਾਰਨ ਵਾਲੀ ਸਾਈਡ ਜਾਂਦੇ ਹਾਂ ਤੇ ਰੋਡ ਦੇ ਉੱਪਰ ਹੀ ਗੁਰਦੁਆਰਾ ਸਾਹਿਬ ਆਉਂਦਾ ਆ। ਇੱਧਰ ਸੰਤਾਂ ਮਹਾਂਪੁਰਸ਼ਾਂ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਜੇ। ਇੱਧਰ ਬਰਤਨਾਂ ਵਾਲੀ ਦੁਕਾਨ, ਪਕੌੜੇ, ਜਲੇਬੀਆਂ। ਹੁਣ ਆਪਾਂ ਤੁਹਾਨੂੰ ਸਾਰਾ ਬਾਜ਼ਾਰ ਦਿਖਾਉਣੇ ਆ। ਬਹੁਤ ਹੀ ਵੱਡਾ ਮੇਲਾ ਲੱਗਦਾ ਇਸ ਸਥਾਨ ਦੇ ਉੱਪਰ ਤੇ ਆਪਾਂ ਤੁਹਾਨੂੰ ਸਾਰਾ ਹੀ ਮੇਲਾ ਦਿਖਾਵਾਂਗੇ। ਸੋਨਾ ਹੀ ਸੋਨਾ ਤੁਸੀਂ ਦੇਖ ਸਕਦੇ ਇੱਧਰ। ਐਨਕਾਂ ਦੀ ਵੀ ਦੁਕਾਨ ਲੱਗੀ ਹੋਈ, ਘੜੀਆਂ, ਐਨਕਾਂ, ਛਤਰੀਆਂ ਵੀ ਲੱਗੀਆਂ ਹੋਈਆਂ ਜੀ, ਅੰਬਰੇਲਾ, ਚਕਲੇ ਵੇਲਣੇ, ਖਾਣ ਪੀਣ ਦੀਆਂ ਦੁਕਾਨਾਂ। ਬਹੁਤ ਹੀ ਵੱਡਾ ਮੇਲਾ ਆ। ਤੁਹਾਨੂੰ ਸਾਰੀਆਂ ਹੀ ਦੁਕਾਨਾਂ ਆਪਾਂ ਦਿਖਾਉਣੇ ਆ। ਬਹੁਤ ਵੱਡਾ ਬਾਜ਼ਾਰ ਲੱਗਦਾ ਇਸ ਗੁਰਦੁਆਰਾ ਸਾਹਿਬ ਦੇ ਮੇਲੇ ਤੇ। ਇੱਧਰ ਵੀ ਤੁਸੀਂ ਦੇਖ ਸਕਦੇ ਜੇ ਟੈਡੀ ਬੀਅਰ, ਬੈਡਮਿੰਟਨ ਵਗੈਰਾ ਸਾਰੀਆਂ ਹੀ ਖਿਡੌਣੇ ਇੱਥੇ ਮੌਜੂਦ ਨੇ।
ਬਹੁਤ ਹੀ ਵੱਡਾ ਬਾਜ਼ਾਰ ਲੱਗਦਾ ਹੈ ਇਸ ਗੁਰਦੁਆਰਾ ਸਾਹਿਬ ਦੇ ਮੇਲੇ 'ਤੇ। ਤੁਸੀਂ ਦੇਖ ਸਕਦੇ ਜੇ, ਆਹ ਬੈਗ ਦੀ ਦੁਕਾਨ ਵੀ ਆ ਗਈ। ਬਹੁਤ ਸੋਹਣੇ ਸੋਹਣੇ ਬੈਗ, ਪਰਸ ਤੁਸੀਂ ਦੇਖ ਸਕਦੇ ਜੇ। ਲੋਅਰਾਂ, ਟੀ-ਸ਼ਰਟਾਂ, ਸਾਰੀਆਂ ਦੁਕਾਨਾਂ ਮੌਜੂਦ ਨੇ ਇੱਥੇ ਲੱਗੀਆਂ ਹੋਈਆਂ। ਖਾਣ ਪੀਣ ਦੀਆਂ ਦੁਕਾਨਾਂ, ਖਿਡੌਣਿਆਂ ਦੀਆਂ ਦੁਕਾਨਾਂ, ਬਹੁਤ ਹੀ ਵੱਡਾ ਮੇਲਾ ਆ। ਤੇ ਟਰੈਕਟਰ ਵੀ ਤੁਸੀਂ ਦੇਖ ਸਕਦੇ ਜੇ, ਛਤਰੀਆਂ ਲੱਗੀਆਂ ਹੋਈਆਂ ਉੱਪਰ। ਪਰਸ ਹੀ ਪਰਸ ਇਸ ਦੁਕਾਨ ਦੇ ਉੱਪਰ। ਇੱਧਰ ਸਾਰਾ ਬਾਜ਼ਾਰ ਦਿਖਾ ਕੇ ਆਪਾਂ ਤੁਹਾਨੂੰ ਫਿਰ ਆਪਾਂ ਦੂਜੀ ਸਾਈਡ ਚੱਲਾਂਗੇ। ਉੱਧਰ ਝੂਲੇ ਵੀ ਲੱਗੇ ਹੋਏ ਆ ਗਰਾਊਂਡ ਦੇ ਵਿੱਚ, ਨਾਲ ਹੀ ਝੂਲੇ ਆ ਅਤੇ ਨਾਲ ਹੀ ਉੱਥੇ ਸ਼ਾਮ ਨੂੰ ਜਿਹੜਾ kabaddi ਦਾ ਮੈਚ ਵੀ ਕਰਾਇਆ ਜਾਊਗਾ। ਗਰਾਊਂਡ ਵੀ ਤੁਹਾਨੂੰ ਦਿਖਾ ਕੇ ਲਿਆਉਣੇ ਆਪਾਂ। ਦੁਕਾਨਾਂ ਸਾਰੀ ਸਾਈਡ ਹੀ ਲੱਗੀਆਂ ਹੋਈਆਂ, ਇੱਧਰ ਵਾਲੀ ਸਾਈਡ ਵੀ, ਦੂਜੀ ਸਾਈਡ ਵੀ, ਮੇਨ ਰੋਡ ਦੇ ਉੱਪਰ ਵੀ ਦੁਕਾਨਾਂ ਲੱਗੀਆਂ ਹੋਈਆਂ ਤੁਸੀਂ ਦੇਖ ਸਕਦੇ ਜੀ। ਆਪਾਂ ਤੁਹਾਨੂੰ ਸਾਰੀਆਂ ਦਿਖਾਈਆਂ ਨੇ। ਇੱਧਰ ਵੀ ਤੁਸੀਂ ਦੇਖ ਸਕਦੇ ਜੇ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਲੱਗੀਆਂ। ਮਾਝੇ ਏਰੀਏ ਦਾ ਬਹੁਤ ਹੀ ਭਾਰੀ ਮੇਲਾ ਲੱਗਦਾ ਇਸ ਸਥਾਨ ਦੇ ਉੱਪਰ ਅਤੇ ਸੰਗਤਾਂ ਵੀ ਬਹੁਤ ਹੀ ਦੂਰੋਂ ਦੂਰੋਂ ਚੱਲ ਕੇ ਗੁਰਦੁਆਰਾ ਸਾਹਿਬ ਨਤਮਸਤਕ ਹੁੰਦੀਆਂ ਨੇ। ਅਤੇ ਹੁਣ ਆਪਾਂ ਤੁਹਾਨੂੰ ਬਾਜ਼ਾਰ ਤੋਂ ਬਾਅਦ 'ਚ ਲੈ ਕੇ ਚੱਲਦੇ ਹਾਂ ਗਰਾਊਂਡ ਵਾਲੀ ਸਾਈਡ, ਜਿੱਧਰ ਝੂਲੇ ਵਗੈਰਾ ਲੱਗੇ ਹੋਏ ਆ।
ਹਰ ਇੱਕ ਚੀਜ਼ ਦੀ ਦੁਕਾਨ ਤੁਸੀਂ ਦੇਖ ਸਕਦੇ ਜੇ ਇੱਥੇ ਲੱਗੀ ਹੋਈ ਆ। ਛੋਟੀ ਤੋਂ ਛੋਟੀ ਚੀਜ਼ ਤੁਹਾਨੂੰ ਮਿਲ ਜੂਗੀ ਇੱਥੋਂ। ਚੱਪਲਾਂ, ਜੁੱਤੀਆਂ ਵੀ ਤੁਸੀਂ ਦੇਖ ਸਕਦੇ ਜੇ, ਬਹੁਤ ਹੀ ਸੋਹਣੀਆਂ ਸੋਹਣੀਆਂ ਲੱਗੀਆਂ ਹੋਈਆਂ। ਤੇ ਇੱਧਰ ਜੀ ਲੱਗੇ ਹੋਏ ਆ ਝੂਲੇ, ਆਪਾਂ ਤੁਹਾਨੂੰ ਉਹ ਦਿਖਾ ਕੇ ਲਿਆਉਣੇ ਆ। ਇੱਧਰ ਖਾਣ ਪੀਣ ਵਾਲੀਆਂ ਦੁਕਾਨਾਂ ਬਹੁਤ ਵੱਡੀਆਂ ਲੱਗੀਆਂ, ਨਾਲ ਹੀ ਕੁਰਸੀਆਂ ਦੇ ਉੱਪਰ ਬਹਿਣ ਵਾਸਤੇ ਵੀ ਪ੍ਰਬੰਧ ਬਹੁਤ ਵਧੀਆ ਕੀਤਾ ਹੋਇਆ ਇੱਧਰ। ਉਹ ਤੁਸੀਂ ਝੂਲੇ ਦੇਖ ਸਕਦੇ ਜੇ, ਆਪਾਂ ਤੁਹਾਨੂੰ ਕੋਲੋਂ ਵੀ ਦਿਖਾਉਣੇ ਆ ਜਾ ਕੇ ਤੇ ਨਾਲੇ kabaddi ਵਾਲੀ ਗਰਾਊਂਡ ਦਿਖਾਵਾਂਗੇ, ਜਿੱਥੇ ਸ਼ਾਮ ਦੇ ਟਾਈਮ ਹੋਊਗਾ ਮੈਚ। ਸੁਬਾਹ ਸੁਬਾਹ ਦਾ ਟਾਈਮ ਹੋਣ ਕਰਕੇ ਹਾਲੇ ਤੁਸੀਂ ਦੇਖ ਸਕਦੇ ਜੇ ਤਿਆਰੀਆਂ ਹੀ ਹੋ ਰਹੀਆਂ ਨੇ ਤੇ ਜਿਹੜਾ ਸ਼ਾਮ ਨੂੰ ਮੇਲਾ ਬਹੁਤ ਜ਼ਿਆਦਾ ਭਰ ਜਾਂਦਾ ਏ। ਇੱਧਰ ਰੇਲ ਗੱਡੀ ਵੀ ਤੁਸੀਂ ਦੇਖ ਸਕਦੇ ਜੇ। ਤੇ ਉੱਧਰ ਤੁਸੀਂ ਗਰਾਊਂਡ ਦੇਖ ਸਕਦੇ, ਗਰਾਊਂਡ ਬਣਾ ਰਹੇ ਆ ਹਾਲੇ ਟਰੈਕਟਰ ਨਾਲ। ਸ਼ਾਮ ਨੂੰ ਇਸ ਸਥਾਨ 'ਤੇ ਇਸੇ ਗਰਾਊਂਡ ਦੇ ਵਿੱਚ ਖੇਡਿਆ ਜਾਊਗਾ ਮੈਚ kabaddi ਦਾ। ਸਟੈਂਡ ਵਗੈਰਾ ਆਏ ਹੋਏ ਆ, ਤੁਸੀਂ ਦੇਖ ਸਕਦੇ ਜੇ। ਤੇ ਸਾਡੀ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਆਸ ਕਰਦੇ ਹਾਂ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਏਗੀ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।